ਲਓ ਵੀ ਦੋਸਤੋ, ਅੱਜ ਆਪਾਂ ਨਰੂਆਣੇ HARMAN ENTERPRISE ਤੇ ਖੜੇ ਆਂ। ਤਾਂ ਅੱਜ ਆਪਾਂ ਇੱਕ ਨਵੀਂ ਆਈਟਮਾਂ ਦਿਖਾਉਣੇ ਆ ਤੁਹਾਨੂੰ। ਇੱਥੇ ਇੱਕ ਨਵਾਂ, ਮੈਂ ਆਖਿਆ ਦੂਰੋਂ ਨਿਗਾਹ ਵੱਜੀ ਤੇ ਨਵੀਆਂ ਚੀਜ਼ਾਂ ਆਪਾਂ ਦਿਖਾਉਣੇ ਆ ਤੁਹਾਨੂੰ। ਕਰਾਹਾ, ਕੰਪਿਊਟਰ ਕਰਾਹਾ ਦਿਖਾਉਣੇ ਆ, ਆਪਣੇ ਨਾਲ ਬਾਈ ਹੈਗਾ। ਹੋਰ ਬਾਈ, ਕੀ ਹਾਲ ਆ ਜੀ?
ਉਹ ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਆ ਬਾਈ?
ਵਧੀਆ ਵਧੀਆ ਬਾਈ, ਤੁਸੀਂ ਦੱਸੋ?
ਬਹੁਤ ਵਧੀਆ ਜੀ।
ਤੇ ਬਾਈ ਅੱਜ ਮੈਂ ਦੇਖੀ ਜਾਂਦਾ ਯਾਰ, ਸ਼ੋਰੂਮ ਭਰਿਆ ਭਰਿਆ ਲੱਗਦਾ ਮਤਲਬ।
ਬਸ ਬਾਈ ਅੱਜ ਐਗਰੀਜ਼ੋਨ ਦਾ ਲੇਜ਼ਰ ਕਰਾਹਾਂ ਦਾ ਸਟਾਕ ਆਇਆ ਸੀਗਾ ਸਾਡੇ ਕੋਲੇ। ਆ ਤਾਂ ਹੀ ਤਾਂ ਕਾਗਜ਼ ਲਾਹੀ ਲਾਹੀ ਜਾਂਦਾ।
ਅੱਛਾ ਅੱਛਾ। ਇਹ 2026?
2026 ਦੇ ਵੀਰੇ।
ਅੱਛਾ ਜੀ।
7 ਫੁੱਟੇ, 8 ਫੁੱਟਾ, ਜਿਹੜਾ ਵੀ ਕਿਸਾਨ ਵੀਰ ਨੂੰ ਚਾਹੀਦਾ ਹੈ, ਉਹ ਆਪਣੇ ਇੱਥੇ HARMAN ENTERPRISE ਤੇ ਆ ਕੇ ਲੈ ਸਕਦਾ ਹੈ। ਸੋ ਹੈਵੀ ਡਿਊਟੀ ਬਾਈ, ਬਹੁਤ ਹੀ ਵਧੀਆ ਤਰੀਕੇ ਨਾਲ, ਨਵੀਂ ਤਕਨੀਕ ਨਾਲ, ਐਤਕੀ ਉਸ ਤੋਂ ਵੀ ਵਧੀਆ, ਪਿਛਲੇ ਸੀਜ਼ਨ ਨਾਲੋਂ ਵੀ ਬਹੁਤ ਵਧੀਆ ਤਕਨੀਕ ਨਾਲ ਇਹਨਾਂ ਨੇ ਤਿਆਰ ਕੀਤੇ ਹੋਏ ਆ।
ਅੱਛਾ ਜੀ।
ਬਹੁਤ ਹੀ ਵਧੀਆ ਜਿਹੜਾ ਹੈਗਾ ਟੂਲ ਆ ਬਾਈ, ਬਹੁਤ ਵੱਡਾ ਤੇ ਬਹੁਤ ਹੀ ਸੋਹਣਾ ਤਰੀਕੇ ਦੇ ਨਾਲ।
ਠੀਕ ਹੈ ਜੀ। ਆਹ ਕਰਾਹਾ ਯਾਰ ਆਮ ਨਾਲੋਂ ਮੈਨੂੰ ਵੱਡਾ ਲੱਗੀ ਜਾਂਦਾ। 8 ਫੁੱਟ, 8 ਫੁੱਟਾ ਕਰਾਹਾ।
ਹਾਂ ਬਾਈ, ਇਹ 8 ਫੁੱਟ ਆ ਬਾਈ ਇਹ। ਹਾਂ, 8 ਫੁੱਟ ਆ ਬਾਈ ਇਹ।
ਇਹਦੇ ਵਿੱਚ ਆਪਾਂ ਹੁਣ ਜਾਣਕਾਰੀ ਦੇ ਬਈ, ਤੁਹਾਡੇ ਇਹ ਕੰਪਿਊਟਰ ਕਰਾਹੇ ਵਿੱਚ ਕੀ ਫਰਕ ਹੈ, ਕੀ ਚੀਜ਼ ਦਾ ਅੰਤਰ ਹੈ, ਵੀ ਇੰਨਾ ਕਿਉਂ ਕਿਉਂ ਵਿਕੀ ਜਾਂਦਾ ਇਹ?
ਫਰਕ ਤਾਂ ਯਾਰ ਗੱਲ ਇਹ ਹੈ, ਵਿਕਦਾ ਤਾਂ ਵੈਸੇ ਜੇ ਕਿਹਾ ਜਾਵੇ ਆਪਾਂ ਨੂੰ, ਜੇ ਕੋਈ ਚੀਜ਼ ਚੰਗੀ ਹੋਊਗੀ ਫੇਰ ਹੀ ਬਾਈ ਲੈਂਦਾ।
ਸਹੀ ਗੱਲ ਆ ਬਈ, ਇਹ ਤਾਂ ਹੈ।
ਠੀਕ ਹੈ, ਜੇ ਕੰਪਨੀ ਦਾ ਨਾਂ ਚੱਲਦਾ ਬਈ ਐਗਰੀਜ਼ੋਨ ਦਾ, ਫੇਰ ਹੀ ਕਿਸਾਨ ਵੀਰ ਭੱਜ ਕੇ ਇੱਥੇ ਆਉਂਦੇ ਆ ਦੂਰੋਂ ਦੂਰੋਂ ਤੋਂ।
ਸਹੀ ਗੱਲ ਆ ਬਈ।
ਤੇ ਬਾਕੀ ਫਰਕ ਤਾਂ ਇਹ ਆ ਬਾਈ, ਜਿਹੜੀ ਇਹਦੀ ਬਾਕੜ ਆ ਨਾ, ਇਹ ਤਿੰਨ ਬੈਂਡ ਪਾਤੇ ਇਹਨਾਂ ਨੇ, ਪਹਿਲਾਂ ਇੱਕ ਹੁੰਦਾ ਸੀ ਉਹ ਤਿੰਨ।
ਹਾਂਜੀ ਹਾਂਜੀ। ਅੱਛਾ, ਵਿੱਚ। ਠੀਕ ਆ ਬਈ, ਇਹਦਾ ਕੀ ਫਰਕ ਆ?
ਇਹ ਫਰਕ ਤਾਂ ਐ, ਇਹਦੇ ਵਿੱਚ ਨਾ ਮਿੱਟੀ ਹੈ ਜਿਹੜੀ, ਉਹ ਖੜਦੇ ਨਹੀਂ।
ਹਾਂਜੀ। ਅੱਛਾ, ਆਹ ਬੈਂਡ ਜਿਹੜੇ ਪਾਏ ਨੇ 1 2 3।
ਹਾਂ, ਜਿਹੜੇ ਬੈਂਡ ਪਾਏ ਹੋਏ ਆ ਖੜਦੇ ਨੇ, ਇਹ ਚੱਕਰੀ ਵਾਂਗੂ ਭੁਕਾਉਂਦਾ ਹੈ ਮਿੱਟੀ ਨੂੰ, ਨਾਲ ਨਹੀਂ ਜੰਮਦੀ, ਨਾਲ ਨਹੀਂ ਖੜਦੀ।
ਅੱਛਾ, ਯਾਨੀ ਓਕੇ।
ਹਾਂ, ਇਹੀ ਫਰਕ ਆ ਬਈ ਇਹਦਾ ਨਵੀਂ ਬਾਕੜ ਦਾ।
ਬਾਕੀ ਲੁੱਕ ਵਾਈਜ਼ ਵੀ ਯਾਰ ਸਿਰੇ ਹੀ ਕਰਿਆ ਪਿਆ ਕੰਮ।
ਹਾਂ, ਤੇ ਬਾਕੀ ਬਾਈ ਤੈਨੂੰ ਮੈਂ ਸਿਸਟਮ ਦਿਖਾਵਾਂ ਜੇ। ਆਹ ਦੇਖ, ਜਮਾ 2026 ਅੱਜ ਸਵੇਰ ਹੀ ਸਾਡੇ ਕੋਲ ਸਟਾਕ ਪਹੁੰਚਿਆ।
ਅੱਛਾ ਜੀ।
ਜਦੋਂ ਮੈਂ ਇੱਥੇ ਆਇਆ ਤੇ ਗੱਡੀ ਬਾਹਰ ਚ ਖੜੀ ਸੀ, ਤੇ ਬਸ ਮੈਂ ਆ ਕੇ ਹੋਰ ਤਾਂ ਕੋਈ ਕੰਮ ਕੀਤਾ ਨਹੀਂ, ਪਹਿਲਾਂ ਇਹੀ ਬਾਈ ਆਪਦੇ ਕੰਪਿਊਟਰ ਕਰਾਹਾ ਸਾਹਮਣੇ ਆ ਸੀ।
ਠੀਕ ਆ ਬਾਈ ਜੀ, ਇਹਦੇ ਬਾਰੇ ਜਾਣਕਾਰੀ ਦਿਓ, ਇਹ ਚ ਕੀ ਫਰਕ ਹੈਗਾ ਕੁਝ ਤੁਹਾਡਾ?
ਇਹ ਚ ਬਾਈ ਯਾਰ ਕੀ ਪੂਰਾ ਹੀ ਤਕਨੀਕ ਦਾ ਪਾਇਆ ਹੋਇਆ ਇਹਨਾਂ ਨੇ ਫਰਕ।
ਹਾਂਜੀ।
ਜਿਵੇਂ ਹੁਣ ਰਿਸੀਵਰ ਹੈ, ਰਿਸੀਵਰ ਹੈ, ਬਹੁਤ ਹੀ ਵਧੀਆ ਲੁੱਕ, ਹੈਵੀ
ਟਰਾਂਸਮੀਟਰ ਆ। ਹਾਂਜੀ, ਸਹੀ ਗੱਲ, ਹੈਵੀ, ਫੁੱਲ ਹੈਵੀ ਆ,
ਐਗਰੀਜ਼ੋਨ ਫੁੱਲ ਹੈਵੀ ਬਾਈ, ਦੇਖ ਲੈ ਚੱਕ ਕੇ।
ਆਮ ਨਾਲੋਂ ਬਹੁਤ ਹੈਵੀ ਆ।
ਬਹੁਤ ਬਹੁਤ ਬਹੁਤ। ਆਹ ਟਰਾਂਸਮੀਟਰ ਹੈ ਜਿਹੜਾ, ਇਹ ਤਾਂ ਕਮਾਲ ਹੀ ਬਣਾਇਆ ਬਾਈ ਐਤਕੀ ਇਹਨਾਂ ਨੇ, ਬਹੁਤ ਇਹਦੇ ਵਿੱਚ ਫਰਕ ਪਾਇਆ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ, ਨਾ ਆਈ ਹੈ ਤੇ ਨਾ ਆਵੇ, ਤੇ ਫੁੱਲ ਸਰਵਿਸ ਦਿੰਨੇ ਆ ਬਾਈ ਅਸੀਂ ਕਿਸਾਨ ਵੀਰਾਂ ਨੂੰ।
ਤਾਰਾਂ ਦਾ। ਸਹੀ ਗੱਲ ਆ ਬਾਈ। ਆ ਹੂੰ ਹੂੰ। ਇਹਦੀ ਗਾਰੰਟੀ ਵਾਰੰਟੀ ਕਿੰਨੇ ਚਿਰ ਦੀ ਹੈ ਬਾਈ?
2 ਸਾਲ ਦੀ ਇਹਦੀ ਵਾਰੰਟੀ ਹੈ।
ਅੱਛਾ।
ਜੇਕਰ ਖੇਤ 'ਚ ਕਰਾਹਾ ਖੜਾ ਹੈ ਜਾਂ ਘਰੇ ਖੜਾ ਹੈ, ਸਾਡੇ ਮਕੈਨਿਕ ਹਰ ਪਲ ਇੱਥੇ ਹੁੰਦੇ ਆ ਪੂਰਾ ਫੁੱਲ ਸੀਜ਼ਨ।
ਹੂੰ ਹੂੰ। ਅੱਛਾ ਜੀ।
ਨਾਲ ਦੀ ਨਾਲ ਗੱਡੀ ਲੈ ਕੇ ਜਾਂਦੇ ਆ, ਅਗਲੇ ਦੇ ਮੌਕੇ ਤੇ ਗੱਲ ਸੁਣਦੇ ਆ।
ਠੀਕ ਹੈ।
ਜੇਕਰ ਕਿਸੇ ਕਿਸਾਨ ਵੀਰ ਕਰਾਹਾ ਹਰਿਆਣੇ ਜਾਂ ਕਿਤੇ ਰਾਜਸਥਾਨ ਚ ਲੈ ਜਾਂਦੇ ਆ, ਉੱਥੇ ਬਾਈ ਉਹਨਾਂ ਨੂੰ ਗੱਡੀ ਦਾ ਕੱਲਾ ਕਿਰਾਇਆ ਪਊਗਾ, ਤੇਲ ਖਰਚਾ ਦੇਣਾ ਪਊਗਾ।
ਹਾਂਜੀ ਹਾਂ ਬਾਈ। ਠੀਕ ਹੈ।
ਜਾਣਗੇ ਸਾਡੇ ਬੰਦੇ, ਚਾਹੇ ਰਾਜਸਥਾਨ ਹੋਵੇ ਚਾਹੇ ਹਰਿਆਣਾ ਹੋਵੇ।
ਅੱਛਾ, ਤੁਹਾਡੇ ਕਹਿਣ ਦਾ ਮਤਲਬ ਵੀ 2 ਸਾਲਾਂ ਬਾਅਦ ਜੇ ਕਿਤੇ ਕੋਈ ਵੱਡਾ ਫਾਲਟ ਪੈਂਦਾ ਤਾਂ ਬਾਕੀ ਕੰਮ ਫ੍ਰੀ ਕਰਕੇ ਆਉਂਗੇ, ਇਕੱਲਾ ਤੇਲ ਦਾ ਖਰਚਾ ਲੱਗੂ।
ਤੇਲ ਦਾ ਖਰਚਾ ਹੋਊਗਾ ਬਾਈ, ਬਾਕੀ ਸਾਰਾ ਫ੍ਰੀ ਕਰਾਂਗੇ।
ਤੇ ਆਹ 2 ਸਾਲ ਦਾ ਮਤਲਬ ਸਾਰਾ ਕੁਝ ਹੀ ਫ੍ਰੀ ਹੈ।
2 ਸਾਲ ਬਿਲਕੁਲ ਫ੍ਰੀ ਆ ਬਾਈ।
ਠੀਕ ਹੈ ਜੀ। ਤੇ ਬਾਈ ਗੱਲ ਕਰਕੇ ਕੰਟਰੋਲ ਬਾਕਸ ਦੇ ਬਹੁਤ ਫੰਕਸ਼ਨ ਦਿੱਤੇ ਪਏ ਨੇ।
ਬਹੁਤ ਜ਼ਿਆਦਾ ਬਾਈ ਜੀ, ਡਰਾਈਵਰ ਨੂੰ ਥੱਲੇ ਉਤਰਨ ਦੀ ਕੋਈ ਲੋੜ ਨਹੀਂ ਬਾਈ।
ਮਤਲਬ ਇਹਨੂੰ ਅੱਛਾ।
ਉੱਪਰੋਂ ਹੀ ਬੰਦ ਕਰ ਸਕਦਾ, ਉੱਪਰੋਂ ਹੀ ਸਟਾਰਟ। ਹਾਂ, ਜੇ ਕੋਈ ਫਰਕ ਲੱਗਦਾ ਨਾਲ ਦੇ ਨਾਲ ਡਰਾਈਵਰ ਨੂੰ ਪਤਾ ਲੱਗ ਜਾਂਦਾ ਵੀ ਯਾਰ ਇੱਥੇ ਉੱਚਾ ਹੈ, ਨੀਵਾਂ ਹੈ। ਹੈਂ, ਇਸ ਤਰ੍ਹਾਂ ਕਰਕੇ ਐਗਰੀਜ਼ੋਨ ਕਹਿੰਦੇ ਆ ਵਿਕਦਾ ਨਾ ਵਿਕਦਾ ਬਾਈ ਜੀ ਐਗਰੀਜ਼ੋਨ ਦਾ।
ਠੀਕ ਹੈ। ਵਿਕਦਾ ਬਾਈ, ਸਹੀ ਗੱਲ ਹੈ, ਸਹੀ ਗੱਲ ਹੈ।
ਬਹੁਤ ਹੀ ਵਧੀਆ ਕੰਪਨੀ ਆ, ਬਹੁਤ ਹੀ ਵਧੀਆ ਸਰਵਿਸ ਦਿੰਦੀ ਆ ਇਹ।
ਹਾਂਜੀ ਹਾਂ, ਇਹ ਤਾਂ ਹੈ ਬਾਈ।
ਹਾਂ,
ਬਾਕੀ ਫੇਰ ਹੀ ਨੰਬਰ 1 ਤੇ ਅੱਜ ਨਾਮ ਬਣਿਆ।
ਬਣਿਆ ਵੀ ਬਣਿਆ ਬਹੁਤ ਜ਼ਿਆਦਾ।
ਤੇ ਬਾਈ ਆਹ ਮੰਨ ਕੇ ਚੱਲ ਵੀ ਤੁਹਾਡੇ ਕੋਲ ਹੁਣ ਜਿਵੇਂ ਨਵਾਂ ਤਾਂ ਮੈਂ ਸੁਣਿਆ ਲਾਈਕਾ ਬੰਦ ਹੋ ਗਿਆ, ਪੁਰਾਣੇ ਰੱਖੀ ਬੈਠੇ ਹੋ।
ਨਾ ਭਰਾਵਾ, 2026 ਮਾਡਲ ਨਿਊ ਪੀਸ ਆ ਭਰਾਵਾ ਲਾਈਕਾ ਦਾ।
ਆਹਾ,
ਹਾਂ, ਆਪਣੇ ਕੋਲੇ ਇਹ ਵੀ ਉਪਲਬਧ ਹੈ ਬਾਈ।
ਇਹ ਤਾਂ ਮੈਂ ਸੁਣਿਆ ਬੰਦ ਹੋਇਆ ਪਿਆ ਇੰਡੀਆ ਦੇ ਵਿੱਚ।
ਬੰਦ ਚਾਹੇ ਪੂਰੀ ਇੰਡੀਆ 'ਚ ਨਾ ਮਿਲੇ, ਪਰ HARMAN ENTERPRISES ਤੇ ਮਿਲੂਗਾ।
ਹਾਂ, ਅੱਛਾ, ਜਮਾ ਨਵਾਂ ਇਹ ਬਿਨਾ ਬੈਟਰੀ ਵਾਲਾ ਜਿਹੜਾ ਉਹ ਆ।
ਹਾਂ, ਜਮਾ ਬਾਈ, ਜਮਾ ਨਵਾਂ। ਹਾਂ, ਇਹ ਉਹ ਆ ਬਾਈ। ਤੇ ਇੱਕ ਹੋਰ ਗੱਲ ਦੱਸਦਾ ਨਾ ਬਾਈ ਤੈਨੂੰ, ਜੇ ਕਿਸੇ ਨੂੰ ਕੋਈ ਪੁਰਾਣਾ ਚਾਹੀਦਾ ਉਹ ਵੀ ਆਪਣੇ ਕੋਲ ਸਿਸਟਮ ਉਪਲਬਧ ਹੈ।
ਹਾਂਜੀ। ਆ ਪੁਰਾਣਾ, ਇਹ ਤਾਂ ਜਮਾ ਨਵਾਂ ਲੱਗਦਾ।
ਹਾਂ ਬਾਈ, ਆਪਣੇ ਪੀਸ ਹੀ ਇਹੋ ਜਿਹੇ ਆ, ਇਹ ਲਾਈਕਾ ਮਰਦਾ ਹੀ ਨਹੀਂ। ਜਿੰਨਾ ਮਰਜ਼ੀ ਕੰਮ ਹੋਵੇ, ਲੈਤਾ ਹੋਵੇ, ਕੁਛ ਹੋਵੇ, ਪਰ ਇਹਨਾਂ ਦੀ ਕੁਆਲਿਟੀ ਨਹੀਂ ਮਰਦੀ।
ਇਹ ਤਾਂ ਜਮਾ ਨਵੇਂ ਵਰਗੇ ਪੀਸ ਪਏ ਨੇ, ਆ ਤਾਰਾਂ ਨਵੇਂ ਨਾਲ ਹੈ ਨਾ।
ਹਾਂ ਬਾਈ, ਇਹ ਤਾਂ ਬਾਈ ਨਵੇਂ ਦੀਆਂ 2026 ਮਾਡਲ ਦੀਆਂ।
ਅੱਛਾ, ਆ 2026 ਦੇ ਮਾਡਲ ਦਾ ਜਿਹੜਾ ਤੁਹਾਨੂੰ ਕਰਾਹ ਮਿਲ ਜੂਗਾ ਦੋਸਤੋ।
ਹਾਂ,
ਤੇ ਪੁਰਾਣਾ ਆਹ ਕਿਹੜਾ ਪਿਆ ਬਈ? ਇਹ ਵੀ
ਇਹ ਮੇਰੇ ਖਿਆਲ ਬਾਈ ਤੇ ਦੇਖਾਂ TND।
Land force.
ਹਾਂ ਬਾਈ, ਲੈਂਡ ਫੋਰ TND ਦਾ ਇਹ।
ਅੱਛਾ, ਇਹ ਆ ਬਾਕਟਰ ਵਾਲਾ
ਹਾਂ, ਇਹ ਆ ਵਾਕੜ ਦੇ ਨਾਲ ਆ।
ਆ ਯਾਰ, ਆਹ ਕਿਵੇਂ ਆਹ ਲਾਈਕਾ ਤਾਂ ਤੁਸੀਂ ਇੰਨਾ ਪੁਰਾਣਾ ਕਿਵੇਂ ਸਾਂਭੀ ਬੈਠੇ ਹੋ?
ਇਹ ਪੁਰਾਣਾ ਬਾਈ, ਸਾਡੇ ਕੋਲੇ ਪੁਰਾਣੇ ਸੈੱਟ ਵੀ ਪਏ ਆ ਹਾਲੇ ਤੱਕ।
ਇੰਨੀ ਸੰਭਾਲ ਦੇ ਵਿੱਚ ਤਾਂ ਕੋਈ ਵੀ ਨਹੀਂ ਰੱਖਦਾ ਭਰਾਵਾ।
ਇਹ ਬਾਈ ਜੀ ਬਸ ਉਹਦੇ ਕੋਲੋਂ ਆਪਦੀ ਕਰਨੀ ਹੁੰਦੀ ਹੈ ਤੇ ਸਾਨੂੰ ਬਹੁਤ, ਹਾਂ ਹਾਂ, ਸਾਨੂੰ ਪਿਆਰ ਹੈ ਯਾਰ ਸੰਦਾਂ ਨਾਲ ਬਾਈ।
ਬਹੁਤ ਸਾਫ ਸੈੱਟ ਪਿਆ ਯਾਰ ਵੀਰੋ, ਜੇ ਕਿਸੇ ਨੂੰ ਆ ਵੀ ਚਾਹੀਦਾ ਹੋਇਆ ਹਨਾ। ਠੀਕ ਹੈ ਜੀ।
ਇੱਥੇ HARMAN ENTERPRISES ਦੇ ਆਉਂਗੇ ਤੁਸੀਂ, ਦੇਖੋਗੇ ਸ਼ੋਰੂਮ 'ਚ ਬਾਈ ਜੀ, ਗੱਲਬਾਤ ਕਰੋਗੇ, ਤੁਹਾਨੂੰ ਪਤਾ ਲੱਗੂਗਾ ਵੀ ਇਹਨਾਂ ਨੂੰ ਖੇਤੀਬਾੜੀ ਦੇ ਸੰਦਾਂ ਨਾਲ ਕਿੰਨਾ ਪਿਆਰ ਹੈ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਮਤਲਬ ਕਿ ਸੰਦ ਨੂੰ ਸਾਂਭ ਕੇ ਰੱਖਦੇ ਆ। ਇਹੋ ਜਿਹੀ ਕੋਈ ਗੱਲ ਨਹੀਂ ਬਾਈ ਜੀ, 2026 ਮਾਡਲ ਹੀ ਆ।
26 ਮਾਡਲ ਬਾਈ, ਬਾਕੀ 8 ਕੁਆਂਟਲ 10 ਕਿਲੋ ਵਜਨ, ਇੰਨੀ ਹੈਵੀ ਆ ਵੀ।
ਦੇਖਦਾ ਕੀ ਆ ਬਾਈ। ਹਾਂ ਹਾਂ ਹਾਂ, 2026, ਗੱਪ ਨਹੀਂ ਮਾਰਦੇ ਬਾਈ, ਅੱਜ ਹੀ ਆਇਆ, ਪੂਰਾ ਫੁੱਲ ਸਟਾਕ ਆ ਗਿਆ।
ਠੀਕ ਹੈ, ਠੀਕ ਹੈ ਜੀ। ਤੇ ਪੂਰਾ ਫੁੱਲ ਸਟਾਕ ਯਾਰ, ਆਹ ਸਿਰਾ ਹੀ ਲਾਇਆ ਪਿਆ ਹਨਾ।
ਹਾਂ ਹਾਂ
ਬਾਕੀ ਆਹ ਦੇਖੋ ਲਾਈਕਾ ਦਾ ਚੱਲੀ ਜਾਂਦਾ ਬਿਨਾਂ ਬੈਟਰੀਆਂ ਤੋਂ, ਬਿਨਾਂ ਬੈਟਰੀਆਂ ਤੋਂ ਚੱਲੀ ਜਾਂਦਾ ਯਾਰ, ਕਮਾਲ ਆ।
ਹਾਂ ਬਾਈ, ਇੱਕ ਤੈਨੂੰ ਹੋਰ ਦੱਸ ਦਿੰਦਾ, ਕੋਈ ਵੀ ਬਾਕਟ ਲੈਣੀ ਹੋਵੇ, ਕੋਈ ਵੀ ਕੱਲਾ ਜੇ ਲਾਈਕਾ ਦਾ ਸੈੱਟ ਲੈਣਾ ਹੋਵੇ ਕੱਲਾ ਕਿਸੇ ਨੇ, ਉਹ ਵੀ ਸਾਡੇ ਕੋਲੇ ਉਪਲਬਧ ਆ ਬਾਈ, ਕੱਲਾ ਸੈੱਟ ਵੀ ਦੇ ਦਾਂਗੇ।
ਹਾਂਜੀ। ਹਾਂ ਹਾਂ।
ਜੇ ਕੱਲੀ ਬਾਕਟ ਲੈਣੀ ਹੈ, ਕੱਲੀ ਬਾਕਟ ਵੀ ਦੇ ਦਾਂਗੇ।
ਅੱਛਾ।
ਕੋਈ ਵੀ ਖੇਤੀਬਾੜੀ ਵਾਲਾ ਸੰਦ ਆ, ਕੋਈ ਵੀ ਹੈ, ਐਗਰੀਜ਼ੋਨ ਦੀ ਮਸ਼ੀਨ ਜਿਹੜੀ ਹੈਗੀ ਆਪਣਾ ਤੂੜੀ ਵਾਲਾ ਰੀਪਰ, ਉਹ ਵੀ ਆਪਣੇ ਕੋਲ 2026 ਮਾਡਲ ਸਟਾਕ ਪਹੁੰਚਿਆ ਹੋਇਆ ਹੈ।
ਠੀਕ ਹੈ ਜੀ।
ਹਾਂਜੀ, ਉਹ ਵੀ ਆਪਾਂ ਪਿਛਲੀ ਵਾਰ ਅਸੀਂ ਵੀਡੀਓ ਪਾਈ ਸੀਗੀ।
ਚਲੋ ਉਹ ਆਪਾਂ ਹੋਰ ਵੀਡੀਓ ਬਣਾਵਾਂਗੇ, ਪਰ ਅੱਜ ਆਪਾਂ ਦੋਸਤੋ ਤੁਹਾਡੇ ਲਈ ਇਕੱਲੇ ਲੇਜ਼ਰ ਲੇਵਲਰ ਦਿਖਾਏ ਆ। ਤੋ ਵੀਡੀਓ ਕਿਵੇਂ ਲੱਗੀ, ਅੱਗੇ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਕਿਸਾਨ ਮਿੱਤਰਾਂ ਤਾਈਂ, ਤੇ ਹਰਮਨ ਐਂਟਰਪ੍ਰਾਈਜ਼ ਤੁਸੀਂ ਆ ਕੇ ਆਪਦਾ ਕੋਈ ਵੀ ਇੰਪਲੀਮੈਂਟ ਆ ਜਿਹੜਾ ਬੁੱਕ ਕਰਵਾ ਸਕਦੇ ਹੋ। ਨਵਾਂ ਪੁਰਾਣਾ ਐਗਰੀਜ਼ੋਨ ਦੇ 7 ਤੋਂ ਲੈ ਕੇ 9-10 ਫੁੱਟੇ ਤੱਕ ਵੀ ਕਰਾਹੇ ਆਉਂਦੇ ਨੇ। ਤੇ ਬਾਕੀ ਸਕਰੀਨ ਤੇ ਤੁਹਾਡਾ ਨੰਬਰ ਚੱਲੀ ਜਾਂਦਾ ਬਾਈ, ਆਪਾਂ ਨੰਬਰ ਚਲਾ ਦਿਆਂਗੇ।
ਠੀਕ ਆ ਬਾਈ।
ਫੋਨ ਕਰ ਸਕਦਾ ਜਦੋਂ ਮਰਜ਼ੀ ਬੰਦਾ।
ਬਾਈ ਜੀ, ਦਿੱਤੇ ਹੋਏ ਸਕਰੀਨ ਦੇ ਉੱਤੇ ਜਿਹੜੇ ਦਿੱਤੇ ਹੋਏ ਨੰਬਰ ਹੈ, ਉਹਨਾਂ ਤੇ ਬੰਦਾ ਸੰਪਰਕ ਕਰਕੇ, ਠੀਕ ਹੈ, ਕੋਈ ਵੀ ਲੇਜ਼ਰ ਕਰਾਹਾ ਬੁੱਕ ਕਰਵਾਉਣਾ ਹੋਵੇ ਕਰਵਾ ਸਕਦਾ ਹੈ। ਤੇ ਪੇਜ ਨੂੰ ਜਰੂਰ ਫੋਲੋ ਕਰ ਲਿਓ, ਕਿਉਂਕਿ ਇਸ ਪੇਜ ਤੇ ਆਉਣ ਵਾਲੀਆਂ ਸਬਸਿਡੀਆਂ ਬਾਰੇ ਤੇ ਹਰ ਇੱਕ ਖੇਤੀਬਾੜੀ ਦੇ ਸੰਦਾਂ ਬਾਰੇ ਜਾਣਕਾਰੀ ਵਧੇਰੇ ਮਿਲਦੀ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।